ਸੋ ਆਪਾਂ ਅੱਜ ਫੇਰ ਤੁਹਾਡੇ ਲਈ live ਤੇ ਆਏ ਆਂਗੇ। ਸੋ ਜਿਹੜੇ ਜਿਹੜੇ ਵੀਰ ਆਪਣੇ ਨਾਲ live ਤੇ ਗੱਲ ਕਰਨੀ ਚਾਹੁੰਦੇ ਹੋ, ਕੋਈ ਜਾਨਵਰਾਂ ਪ੍ਰਤੀ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ, ਤਾਂ ਤੁਸੀਂ live ਤੇ ਆ ਸਕਦੇ ਹੋ। ਤੇ ਆਪਾਂ ਅੱਜ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ live ਤੇ ਜੀ। ਲਓ ਜੀ, ਆ ਜਾਓ ਜੀ, live ਤੇ ਜੁੜ ਜਾਓ ਬਾਈ ਛੇਤੀ ਤੋਂ ਛੇਤੀ, ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ ਥੋੜਾ ਘਣਾ ਚਿਰ। ਜਿਹੜੇ ਵੀ live ਤੇ ਆ ਚੁੱਕੇ ਨੇ ਬਾਈ, ਇੱਕ ਵਾਰੀ ਇਹ ਦੱਸ ਦਿਓ ਕਿ ਆਵਾਜ਼ ਸਹੀ ਆ ਰਹੀ ਹੈ, ਤੇ ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ। ਜਿਹੜੇ ਵੀ live ਤੇ ਆ ਚੁੱਕੇ ਨੇ, ਇਹ ਦੱਸ ਦਿਓ ਕਿ ਆਵਾਜ਼ ਆਪਣੀ ਸਹੀ ਆ ਰਹੀ ਹੈ ਤੁਹਾਡੇ ਤੱਕ, ਫਿਰ ਆਪਾਂ ਗੱਲਬਾਤ ਸ਼ੁਰੂ ਕਰਾਂਗੇ ਬਾਈ। ਸੋ ਅੱਜ ਆਪਣੇ ਕੋਲ ਸਮਾਂ ਸੀ, ਆਪਾਂ ਤੁਹਾਡੇ ਲਈ live ਤੇ ਆ ਗਏ। ਸੋ ਆ ਜਾਓ ਜਿਹੜੇ ਬਾਈਆਂ ਨੇ ਗੱਲਬਾਤ ਕਰਨੀ ਆ। ਸੋ ਬਹੁਤ ਸਾਰੇ ਵੀਰ ਹਾਲੇ ਵੀ ਕਹਿ ਰਹੇ ਨੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਉਹ ਆਂਡੇ ਤੇ ਨਹੀਂ ਆਈਆਂ, ਹਨਾ। ਸੋ ਆਪਾਂ ਉਹਦੇ ਸੰਬੰਧ 'ਚ ਅੱਜ ਗੱਲਬਾਤ ਤੁਹਾਡੇ ਨਾਲ ਕਰਾਂਗੇ ਕਿ ਜਿਨ੍ਹਾਂ ਵੀਰਾਂ ਦੀਆਂ ਹਾਲੇ ਤੱਕ ਵੀ ਜਿਹੜੀਆਂ ਮੁਰਗੀਆਂ ਉਹ ਆਂਡੇ ਤੇ ਨਹੀਂ ਆਈਆਂ, ਉਹਦਾ ਕੀ ਕਾਰਨ ਹੋ ਸਕਦਾ ਹੈਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀ ਆਪਣੀ ਨੂੰ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ ਬਾਈ, ਤੇ ਫਿਰ ਆਪਾਂ ਗੱਲਬਾਤ ਜਿਹੜੀ ਕਰਾਂਗੇ। ਜਿਹੜੇ ਵੀ live ਤੇ ਆ ਚੁੱਕੇ ਨੇ, ਇੱਕ ਵਾਰ ਐਂ ਦੱਸ ਦਿਓ ਕਿ ਆਵਾਜ਼ ਆਪਣੀ ਬਿਲਕੁਲ ਸਹੀ ਆ ਰਹੀ ਹੈ, ਫਿਰ ਬਈ ਆਪਾਂ ਅੱਗੇ ਗੱਲਬਾਤ ਤੋਰਾਂਗੇ। ਸੋ ਆ ਜਾਓ ਬਈ, ਜ਼ਿਆਦਾ ਤੋਂ ਜ਼ਿਆਦਾ ਵੀਰ live ਤੇ ਆ ਜਾਓ, ਫਿਰ ਆਪਾਂ ਜਿਹੜੀ ਗੱਲਬਾਤ ਸਟਾਰਟ ਕਰਾਂਗੇ, ਕਿਉਂਕਿ ਜਦੋਂ ਜ਼ਿਆਦਾ ਵੀਰ live ਤੇ ਜੁੜਦੇ ਨੇ ਫਿਰ ਗੱਲਬਾਤ ਕਰਨ ਦਾ ਜ਼ਿਆਦਾ ਸਵਾਦ ਆਉਂਦਾ ਹੈਗਾ। ਸੋ ਆ ਜਾਓ ਬਈ live ਤੇ, ਤੇ ਫਿਰ ਆਪਾਂ ਕੁਛ ਕੁ ਗੱਲਾਂ ਬਾਤਾਂ ਕਰਨੀਆਂ ਨੇ ਤੁਹਾਡੇ ਨਾਲ। ਦੋ ਜਣੇ ਆਪਣੇ ਨਾਲ live ਤੇ ਜੁੜ ਚੁੱਕੇ ਨੇ ਬਾਈ। Live ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ ਆਪਣੇ ਨੂੰ, ਤੇ ਲਾਈਕ ਜ਼ਰੂਰ ਕਰ ਦਿਓ ਜਿਹੜੇ live ਦੇ ਨਾਲ ਜੁੜ ਚੁੱਕੇ ਨੇਗੇ, ਕਿਉਂਕਿ ਗੱਲਬਾਤ ਕਰਨ ਦਾ ਉਦੋਂ ਹੀ ਸਵਾਦ ਆਉਂਦਾ ਜਦੋਂ ਆਪਣੇ ਨਾਲ ਜ਼ਿਆਦਾ ਵੀਰ ਜੁੜ ਜਾਣ। ਸੋ ਆ ਜਾਓ live ਤੇ, ਫਿਰ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਾਂਗੇ ਅੱਜ ਤਕਰੀਬਨ ਅੱਧਾ ਘੰਟਾ। ਸੋ live ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। 6 ਜਣੇ ਜੁੜ ਚੁੱਕੇ ਨੇ ਬਾਈ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਇੱਕ ਕਮੈਂਟ ਕਰਕੇ ਇਹ ਜ਼ਰੂਰ ਦੱਸੋ ਕਿ ਆਪਣੀ ਆਵਾਜ਼ ਸਹੀ ਆ ਰਹੀ ਆ, ਫਿਰ ਆਪਾਂ ਅੱਗੇ ਗੱਲਬਾਤ ਸਟਾਰਟ ਕਰਾਂਗੇ। ਜ਼ਰੂਰ ਦੱਸੋ ਬਈ ਮੈਸੇਜ ਕਰਕੇ ਤੁਸੀਂ ਕਿੱਥੋਂ ਦੇਖ ਰਹੇ ਹੋ, ਕਿਹੜੇ ਏਰੀਏ 'ਚੋਂ ਦੇਖ ਰਹੇ ਹੋ ਤੇ ਤੁਹਾਡਾ ਨਾਮ ਕੀ ਹੈ, ਇਹ ਜ਼ਰੂਰ ਦੱਸਿਆ ਕਰੋ, ਕਿਉਂਕਿ ਬਈ ਇਹਦੇ ਨਾਲ ਆਪਣੀ ਜਾਣ ਪਛਾਣ 'ਚ ਜਿਹੜਾ ਵਾਧਾ ਹੁੰਦਾ ਗਾ ਕਿ ਕਿਹੜੇ ਏਰੀਏ 'ਚ ਤੁਸੀਂ ਜੁੜੇ ਹੋਏ ਹੋਗੇ।
ਤਾਂ ਜੋ ਆਪਾਂ ਵਧੀਆ ਤਰੀਕੇ ਨਾਲ ਗੱਲਬਾਤ ਕਰ ਸਕੀਏ। ਸੋ live ਤੇ ਆ ਜਾਓ ਬਈ, ਤੇ live ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬਈ। ਤੇ ਅੱਜ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਜਾਨਵਰਾਂ ਦੇ ਸੰਬੰਧ 'ਚ। ਸੋ 15 ਜਣੇ ਆਪਣੇ ਨਾਲ ਜਿਹੜਾ live ਤੇ ਹੁਣ ਜੁੜ ਚੁੱਕੇ ਨੇ ਬਾਈ। ਬਾਈ ਇੱਕ ਲਾਈਕ ਜ਼ਰੂਰ ਕਰ ਦਿਓ, ਲਾਈਕ ਲਾਈਕ ਲਾਈਕ। ਤੇ ਆ ਜਾਓ ਜੀ, ਆ ਜਾਓ, live ਤੇ ਆ ਜਾਓ ਆਪਣੇ। ਸੋ ਹੁਣ ਬਹੁਤ ਸਾਰੇ ਵੀਰਾਂ ਦੇ ਆਪਾਂ ਨੂੰ ਮੈਸੇਜ ਆਉਂਦੇ ਨੇਗੇ ਕਿ ਬਈ ਆਪਣੀਆਂ ਮੁਰਗੀਆਂ ਜਿਹੜੀਆਂ ਹਾਲੇ ਤੱਕ ਵੀ ਉਹ ਆਂਡੇ ਤੇ ਨਹੀਂ ਆਈਆਂ, ਇਹ ਕੀ ਕਾਰਨ ਹੋ ਸਕਦੇ ਨੇ ਜਿਹੜੀ ਮੁਰਗੀ ਆਪਣੀ ਆਂਡੇ ਤੇ ਨਹੀਂ ਆ ਰਹੀ? ਬਾਈ ਹੁਣ ਇੱਕ ਤਾਂ ਠੰਡ ਜ਼ਿਆਦਾ ਹੋਣ ਕਰਕੇ, ਕਹਿਣ ਤੋਂ ਭਾਵ ਹੁਣ ਠੰਡ ਜਿਹੜੀ ਉਹ ਸਟਾਰਟ ਹੋ ਚੁੱਕੀ ਹੈਗੀ, ਵਧੀਆ ਹੁੰਦੀ ਹੈ ਰਾਤ ਨੂੰ, ਤਾਂ ਕਰਕੇ ਜਿਹੜਾ ਰਾਤ ਨੂੰ ਜਿਹੜੇ ਇਹਨਾਂ ਦੇ ਸੈਟਅਪ ਨੇ ਪ੍ਰੋਪਰ, ਇਹਨਾਂ ਦੇ ਖੁੱਡੇ ਨੇ, ਉਹ ਕਵਰ ਕਰਨੇ ਪੈਣਗੇ ਹੁਣ ਆਪਾਂ ਨੂੰ। ਕਈ ਵੀਰ ਕਵਰ ਨਹੀਂ ਕਰਦੇ। ਸਲਮਾਨ ਬਾਈ, ਕੀ ਹਾਲ ਆ ਬਾਈ? ਹੋਰ ਠੀਕ ਹੋ ਜੀ? ਸਲਾਮ ਆ ਬਾਈ। ਤੇ ਸਲਮਾਨ ਬਾਈ ਆਪਣੇ ਨਾਲ ਜੁੜ ਚੁੱਕੇ ਨੇ। ਕੀ ਹਾਲ ਆ ਬਾਈ, ਠੀਕ ਹੋ ਬਾਈ? ਸ਼ੇਅਰ ਜ਼ਰੂਰ ਕਰ ਦਿਓ ਆਪਣੇ live ਨੂੰ, ਤੇ ਜੇਕਰ ਤੁਸੀਂ ਆਪਣੇ live ਤੇ ਪਹਿਲੀ ਵਾਰ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਕਿਉਂਕਿ ਜਦੋਂ ਤੁਸੀਂ ਸਬਸਕ੍ਰਾਈਬ ਕਰੋਗੇ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਜੂਗੀ। ਸੋ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਬਾਈ, ਇੰਨੇ ਨਾਲ ਬੰਦੇ ਦਾ ਹੌਸਲਾ ਵਧਿਆ ਰਹਿੰਦਾ ਗਾ। ਤੁਸੀਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋਵੋਗੇ ਆਪਣੇ ਨੂੰ। ਸੋ ਹਾਂਜੀ ਹਾਂਜੀ, ਵਧੀਆ ਵੀਰੇ ਸਲਮਾਨ, ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ? ਗੁਰਸੇਵਕ ਸਿੰਘ ਵੀਰ ਸਾਡੇ ਨਾਲ ਜੁੜ ਚੁੱਕੇ ਨੇ। ਹੋਰ ਬਾਈ ਗੁਰਸੇਵਕ ਜੀ ਠੀਕ ਹੋ ਜੀ? ਗੁਰਸੇਵਕ ਸਿੰਘ ਸਰਾਂ, ਕਿਹੜੇ ਏਰੀਏ ਚੋਂ ਬਾਈ ਤੁਸੀਂ ਬਿਲੋਂਗ ਕਰਦੇ ਹੋ ਬਾਈ? ਸਲਮਾਨ ਬਾਈ ਤੁਸੀਂ ਵੀ ਦੱਸੋ ਕਿਹੜੇ ਏਰੀਏ ਚੋਂ। 23 ਜਣੇ ਆਪਣੇ ਨਾਲ ਜੁੜ ਚੁੱਕੇ ਨੇ ਬਾਈ। ਸੋ ਆਜੋ ਬਾਈ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਜਣੇ, 23 ਦੇ 23 ਜਣੇ ਸ਼ੇਅਰ ਜ਼ਰੂਰ ਕਰ ਦਿਓ ਆਪਣੀ ਵੀਡੀਓ, ਆਪਣਾ live. ਫਿਰ ਆਪਾਂ ਜਿਹੜੀ ਗੱਲਬਾਤ ਉਹ ਸਟਾਰਟ ਕਰਾਂਗੇ। ਅੱਜ ਇੰਟਰਸਟਿੰਗ ਗੱਲਾਂ ਤੁਹਾਨੂੰ ਦੱਸਣ ਜਾ ਰਿਹਾ ਇਸ live 'ਚ। ਸੋ ਸ਼ੇਅਰ ਜ਼ਰੂਰ ਕਰ ਦਿਓ ਬਾਈ live ਨੂੰ ਤੇ ਮੈਸੇਜ ਕਰੋ, ਆਪਾਂ ਗੱਲਾਂ ਬਾਤਾਂ ਕਰ ਦਿਆਂਗੇ।
ਜੋਬਨ ਵੀਰ, ਜੋਬਨ ਓਬਰਾਏ, ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਹੋ ਜੀ? ਜੋਬਨ ਓਬਰਾਏ ਵੀਰ ਆਪਣੇ ਨਾਲ ਜੁੜ ਚੁੱਕੇ ਨੇਗੇ। ਸੋ ਲਾਈਕ ਵੀ ਕਰ ਦਿਓ ਬਈ ਲਾਈਵ ਨੂੰ ਸਾਰੇ ਜਣੇ ਜਿਹੜੇ ਜਿਹੜੇ ਤੁਸੀਂ ਦੇਖ ਰਹੇ ਹੋਗੇ, ਤੇ ਫਿਰ ਆਪਾਂ ਗੱਲਬਾਤ ਵੀ ਸਟਾਰਟ ਕਰਾਂਗੇ। ਸੋ ਆ ਜਾਓ ਬਾਈ ਜਲਦੀ ਤੋਂ ਜਲਦੀ ਸਾਰੇ ਜਣੇ ਲਾਈਵ ਤੇ। ਬਾਈ ਆਪਾਂ ਹੈਗੇ ਆ ਡਿਸਟ੍ਰਿਕਟ ਸੰਗਰੂਰ ਤੋਂ, ਜਿਹੜਾ ਆਪਣਾ ਸ਼ਹਿਰ ਆ ਉਹ ਸ਼ੇਰਪੁਰ ਆ, ਧੂਰੀ ਤੇ ਬਰਨਾਲੇ ਦੇ ਬਿਲਕੁਲ ਲਾਗੇ ਆ ਬਾਈ। ਜੋਬਨ ਬਾਈ ਪੁੱਛ ਰਹੇ ਨੇ ਕਿ ਬਾਈ ਤੁਸੀਂ ਕਿੱਥੋਂ? ਸੋ ਸੁਖਮਨ ਭੁੱਲਰ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਸੁਖਮਨ ਭੁੱਲਰ ਸਾਹਿਬ, ਕੀ ਹਾਲ ਆ, ਠੀਕ ਹੋ ਜੀ? ਆ ਜਾਓ ਜੀ, ਆ ਜਾਓ, ਆ ਜਾਓ ਲਾਈਵ ਤੇ ਬਾਈ। ਹੌਲੀ ਹੌਲੀ ਹੁਣ ਵੀਰ ਮੈਸੇਜ ਕਰਨ ਲੱਗ ਗਏ, ਸਾਰੇ ਜਣੇ ਆ ਜਾਓ ਬਾਈ ਲਾਈਵ ਤੇ, ਫਿਰ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ। ਆ ਜਾਓ ਜੀ। ਤੇ ਹੋਰ ਸੁਣਾਓ ਬਾਈ, ਇੱਕ ਤਾਂ ਆਪਣਾ ਆਪਣਾ ਇਲਾਕਾ ਦੱਸ ਦਿਆ ਕਰੋ ਬਾਈ, ਤੁਸੀਂ ਕਿਹੜੇ ਪਿੰਡ ਜਾਂ ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਜਾਂ ਡਿਸਟ੍ਰਿਕਟ ਦੱਸ ਦਿਆ ਕਰੋ ਹਨਾ ਆਪਦਾ, ਤੇ ਇੰਨੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਾਂ ਨੂੰ ਕਿੱਥੋਂ ਵੀ ਦੇਖ ਰਹੇ ਨੇਗੇ। ਸੋ ਚੱਲਦੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ। ਤੇ ਹੁਣ ਆਪਾਂ ਅੱਜ ਦੀ ਵੀਡੀਓ 'ਚ ਜਿਹੜਾ ਆਪਾਂ ਤੁਹਾਨੂੰ ਦੱਸਣੀ ਸੀ ਗੱਲਬਾਤ, ਪਹਿਲਾਂ ਸੁਖਮਨ ਭੁੱਲਰ ਦਾ ਜਵਾਬ ਦਿੰਦੇ ਆਂਗੇ। ਬਾਈ ਕਹਿੰਦਾ ਜਿਹੜੀਆਂ ਅੰਡੇ ਵਾਲੀਆਂ ਮੁਰਗੀਆਂ ਦਿੱਤੀਆਂ ਸੀ ਉਹਨਾਂ ਨੂੰ 13-14 ਦਿਨ ਹੋ ਗਏ, ਆਂਡੇ ਨਹੀਂ ਦਿੱਤੇ। ਠੀਕ ਹੈ ਜੀ, ਕੋਈ ਗੱਲ ਨਹੀਂ ਵੀਰੇ। ਬਾਈ ਉਹਨਾਂ ਦੀ ਏਜ ਕਿੰਨੀ ਹੈ ਪਹਿਲਾਂ ਤਾਂ ਇਹ ਦੱਸੋ ਤੁਸੀਂ ਕਿ ਮੁਰਗੀਆਂ ਦੀ ਏਜ ਪ੍ਰੋਪਰ ਹੈਗੀ ਹੈਗੀ। ਤੇ ਕਈ ਵਾਰ ਕੀ ਹੁੰਦਾ ਬਾਈ, ਜਦੋਂ ਆਪਾਂ ਨਵੇਂ ਹੁੰਦੇ ਆ ਹਨਾ ਇਸ ਕੰਮ 'ਚ, ਉਦੋਂ ਆਪਾਂ ਨੂੰ ਮੁਰਗੀਆਂ ਜਿਹੜੀਆਂ ਉਹ ਛੋਟੀਆਂ ਦੇ ਦਿੰਦੇ ਨੇਗੇ, ਕਹਿਣ ਤੋਂ ਭਾਵ ਘੱਟ ਏਜ ਦੀਆਂ, ਜ਼ਿਆਦਾ ਏਜ ਦੀਆਂ ਕਹਿ ਕੇ ਆਪਾਂ ਨੂੰ ਦੇ ਦਿੰਦੇ ਨੇ, ਤੇ ਆਪਣੇ ਕੋਲ ਛੇਤੀ ਮੁਰਗੀ ਉਹ ਆਂਡੇ 'ਤੇ ਨਹੀਂ ਆਉਂਦੀ। ਆਪਾਂ ਨੂੰ ਇਹ ਲੱਗਦਾ ਕਿ ਮੁਰਗੀਆਂ ਅੰਡੇ ਨਹੀਂ ਦਿੰਦੀਆਂ। ਸੋ ਪ੍ਰੋਪਰ ਉਹਦੀ ਏਜ ਦੱਸੋ ਬਈ ਕਿੰਨੀ ਹੈ ਹਨਾ। ਤੇ ਜੋਬਨ ਓਬਰਾਏ ਵੀਰ ਕਹਿੰਦਾ ਭਾਜੀ ਮੈਂ ਲੁਧਿਆਣੇ ਤੋਂ ਆ, ਘਰ ਪਰਿਵਾਰ ਸਭ ਠੀਕ ਆ? ਹਾਂਜੀ ਹਾਂਜੀ ਵੀਰੇ ਜੋਬਨ ਜੀ ਓਬਰਾਏ ਸਾਹਿਬ, ਸਾਰਾ ਕੁਝ ਠੀਕ ਆ ਬਈ, ਪਰਮਾਤਮਾ ਦੀ ਕਿਰਪਾ। ਸੁਖਮਨ ਭੁੱਲਰ ਕਹਿੰਦਾ 5 ਤੋਂ 6 ਮੰਥ ਵਿਚਕਾਰ। ਬਈ ਜੇਕਰ 5 ਤੋਂ 6 ਮੰਥ ਵਿਚਕਾਰ ਨੇ ਮੁਰਗੀਆਂ ਤਾਂ ਹੁਣ ਉਹਨਾਂ ਦਾ ਟਾਈਮ ਆਗਾ। ਕਈ ਮੁਰਗੀਆਂ ਤਾਂ ਦੋਸਤੋ ਆਂਡੇ ਦੇਣ ਲੱਗ ਜਾਂਦੀਆਂ ਨੇਗੀਆਂ 5 ਮਹੀਨੇ ਤੇ, ਕਈ ਮੁਰਗੀਆਂ 6 ਮਹੀਨਿਆਂ ਤੋਂ ਬਾਅਦ ਲੱਗਦੀਆਂ ਨੇ। ਸੋ ਵੇਟ ਕਰੋ ਬਈ, ਜੇ ਤੁਸੀਂ ਕਹਿੰਦੇ ਹੋ 6 ਮਹੀਨਿਆਂ ਦੇ 5 ਤੋਂ 6 ਦੇ ਵਿੱਚ ਨੇ ਤਾਂ ਜਿੰਨਾ ਚਿਰ 6 ਮਹੀਨੇ ਦੀਆਂ ਨਹੀਂ ਮੁਰਗੀਆਂ ਹੁੰਦੀਆਂ ਬਈ, ਓਨਾ ਚਿਰ ਤੁਸੀਂ ਵੇਟ ਤੁਹਾਨੂੰ ਕਰਨਾ ਪਊਗਾ। ਤੇ ਸੁਖਮਨ ਬਾਈ ਕਹਿੰਦਾ ਵਜਨ ਕਹਿੰਦਾ 1200-1300 ਗ੍ਰਾਮ। ਹਾਂ ਹਾਂ ਬਾਈ, ਵਜਨ ਸਹੀ ਆ ਇਹਨਾਂ ਦਾ, ਕੋਈ ਦਿੱਕਤ ਨਹੀਂ। ਤੇ ਜੇ ਤੁਸੀਂ ਕਹਿੰਦੇ ਵੀ 5 ਤੋਂ 6 ਮਹੀਨੇ ਦੇ ਵਿਚਕਾਰ ਨੇ, ਤਾਂ ਉਹ ਹੁਣ ਜਲਦੀ ਲੱਗ ਜਾਣਗੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਕਈ ਮੁਰਗੀਆਂ ਬਈ 6 ਮਹੀਨੇ ਲੈ ਜਾਂਦੀਆਂ ਨੇਗੀਆਂ। ਆਪਣੇ ਕੋਲ ਵੀ ਕਈ ਇੱਦਾਂ ਦੀਆਂ ਮੁਰਗੀਆਂ ਨੇ ਬਈ ਜਿਹੜੀਆਂ 6 ਮਹੀਨੇ ਲੈ ਜਾਂਦੀਆਂ ਨੇ। ਵਜਨ ਸਹੀ ਆ ਬਈ, ਵਜਨ ਹੁਣ ਇਹਦਾ ਜ਼ਿਆਦਾ ਵਧਾਇਓ ਨਾ। ਤਕਰੀਬਨ 1.5 ਕਿੱਲੋ ਦੀ ਜਿਹੜੀ ਮੁਰਗੀ ਆ ਉਹ ਪ੍ਰੋਪਰ ਆਂਡਾ ਦਿੰਦੀ ਹੈਗੀ। ਵਜਨ ਸਹੀ ਹੈਗਾ, ਵਜਨ ਦੀ ਕੋਈ ਦਿੱਕਤ ਨਹੀਂ, ਵਜਨ ਨਾ ਹੋਰ ਵਧਾਇਓ। ਤੇ ਬਾਕੀ ਆਂਡੇ 'ਤੇ ਆਜੂ ਮੁਰਗੀ ਜਦੋਂ 6 ਮਹੀਨੇ ਦੀ ਪੂਰੀ ਹੋ ਗਈ, ਕਿਉਂਕਿ 6 ਮਹੀਨੇ ਮੁਰਗੀ ਵੀਰੇ ਲੈ ਜਾਂਦੀ ਆ। ਸੋ ਹੋਰ ਵੀ ਵੀਰ ਆ ਜਾਓ ਬਾਈ, ਇੰਟਰਸਟ ਨਹੀਂ ਦਿਖਾ ਰਹੇ ਬਾਈ ਤੁਸੀਂ live ਤੇ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ live ਤੇ। ਤੇ ਜਦੋਂ ਆਪਾਂ ਥੋੜ੍ਹੀ ਜਿਹੀ ਕਾਹਲੀ ਕਰ ਜਾਂਦੇ ਹਾਂ, ਜੇ ਤਾਂ ਆਪਾਂ ਦੋਸਤੋ ਪ੍ਰੋਪਰ ਉਹਨੂੰ ਕੈਲਸ਼ੀਅਮ ਵਗੈਰਾ ਪਾਇਆ ਹੋਊਗਾ ਤੇ ਪ੍ਰੋਪਰ ਵਿਟਾਮਿਨ ਉਹਨੂੰ ਦਿੱਤੇ ਹੋਣਗੇ, ਤਾਂ ਮੁਰਗੀ ਜਿਹੜੀ ਉਹ ਤਕਰੀਬਨ 5 ਤੋਂ ਲੈ ਕੇ 5.5 ਮਹੀਨੇ ਦੀ ਆਂਡੇ 'ਤੇ ਆਜੂ। ਪਰ ਕਈ ਵਾਰ ਆਪਾਂ ਤੋਂ ਕੋਈ ਘਾਟ ਵਾਧ ਰਹਿ ਜਾਂਦੀ ਹੈ, ਹੈ ਨਾ, ਤਾਂ ਕਰਕੇ ਜਿਹੜੀ ਮੁਰਗੀ ਉਹ ਲੇਟ ਹੋ ਜਾਂਦੀ ਆ। ਸੋ ਟੈਨਸ਼ਨ ਲੈਣ ਦੀ ਲੋੜ ਨਹੀਂ, 6 ਮਹੀਨੇ ਦੀ ਜਦੋਂ ਪ੍ਰੋਪਰ ਹੋ ਗਈ ਮੁਰਗੀ ਆਂਡੇ 'ਤੇ ਆ ਜੂਗੀ। ਤੇ ਅੱਜ ਆਪਣੇ ਨਾਲ ਘੱਟ ਬੰਦੇ ਜੁੜ ਰਹੇ ਨੇ live ਤੇ, ਤਾਂ ਕਰਕੇ ਆਪਾਂ live ਨੂੰ ਜਿਹੜਾ ਜਲਦੀ ਬੰਦ ਕਰ ਦਾਂਗੇ ਦੋਸਤੋ। ਲੱਗਦਾ ਅੱਜ ਸਾਰੇ ਬੰਦੇ ਬਿਜੀ ਨੇ।